ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਵਿੱਚ ਮੌਜੂਦਾ ਵਿਧਾਇਕਾ ਜਿਹੜੀ ਹੈ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਾਫੀ ਲੋਕਾਂ ਵੱਲੋਂ ਸ਼ਿਕਾਇਤਾਂ ਵੀ ਉਹਦੇ ਖਿਲਾਫ ਦਰਜ ਕੀਤੀਆਂ ਗਈਆਂ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਬੀਬੀ ਮਾਣੂਕੇ ਦੀ। ਜੇਕਰ ਗੱਲ ਕਰੀਏ ਤਾਂ ਬੀਬੀ ਮਾਣੂਕੇ ਸਾਢੇ ਤਿੰਨ ਸਾਲਾਂ ਤੋਂ ਕਾਫੀ ਜ਼ਿਆਦਾ ਜਿਹੜੀਆਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਪਹਿਲਾਂ ਉਹਦੇ ਉੱਤੇ ਜਿਹੜਾ ਇਲਜ਼ਾਮ ਲੱਗਾ, ਇੱਕ ਭੈਣ ਦੀ ਐਨ ਆਰ ਆਈ ਕੋਠੀ ਜਿਹੜੀ ਹੈ ਉਹਨਾਂ ਨੇ ਦੱਬੀ, ਉਸ ਤੋਂ ਬਾਅਦ ਉਹਨਾਂ ਤੇ ਬੂਟਿਆਂ ਵਾਲਾ ਜਿਹੜਾ ਇਲਜ਼ਾਮ ਲੱਗਾ ਤੇ ਉਸ ਤੋਂ ਬਾਅਦ ਇਲਜ਼ਾਮ ਲੱਗਾ ਉਹਨਾਂ ਉੱਤੇ ਪੱਤਰਕਾਰ ਉੱਤੇ ਕੁੱਟਮਾਰ ਕਰਨ ਦਾ। ਹਾਲ ਦੇ ਵਿੱਚ ਉਹ ਕਾਫੀ ਸੁਰਖੀਆਂ ਵਿੱਚ ਬਣੇ ਰਹੇ, ਜਿੱਥੇ ਬੀਬੀ ਮਾਣੂਕੇ ਦੇ ਜਿਹੜੇ ਪਤੀ ਨੇ ਉਹਨਾਂ ਉੱਤੇ ਵੀ ਇਲਜ਼ਾਮ ਲਗਾਏ ਕਿ ਉਹਨਾਂ ਵੱਲੋਂ ਪੋਜ਼ਿਟਿਵ ਐਸਐਮਐਲ ਨੂੰ ਕਹਿ ਕੇ ਜਿਹੜੀਆਂ ਨੇ ਨੈਗੇਟਿਵ ਨਸ਼ੇ ਦੀਆਂ ਜਿਹੜੀਆਂ ਨੇ ਰਿਪੋਰਟਾਂ ਕੱਢੀਆਂ ਜਾਣ ਉਹਨਾਂ ਦੇ ਹਲਕੇ ਦੇ ਵਿੱਚ। ਕਾਫੀ ਸੁਰਖੀਆਂ ਦੇ ਵਿੱਚ ਇਹਨਾਂ ਬੀਤੇ ਦਿਨਾਂ ਦੇ ਵਿੱਚ ਵੀ ਰਹੇ ਤੇ ਸਾਢੇ ਤਿੰਨ ਸਾਲਾਂ ਤੋਂ ਪੈਂਦੇ ਦਿਨਾਂ ਦੇ ਵਿੱਚ ਹੀ ਉਹਨਾਂ ਉੱਤੇ ਕਾਫੀ ਇਲਜ਼ਾਮ ਲੱਗਦੇ ਸਾਹਮਣੇ ਆਏ। ਬੀਬੀ ਮਾਣੂਕੇ ਦਾ ਕੋਈ ਐਡਾ ਵਧੀਆ ਰੁਤਬਾ ਨਹੀਂ ਰਿਹਾ ਜਿੰਨਾ ਰੁਤਬਾ ਜਦੋਂ ਉਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੀਟ ਦਿੱਤੀ ਗਈ ਸੀ ਹਲਕੇ ਤੋਂ, ਉਹਨਾਂ ਨੂੰ ਵਿਧਾਇਕਾ ਬਣਾਇਆ ਗਿਆ ਸੀ। ਲੇਕਿਨ ਜਿਸ ਤਰੀਕੇ ਦੇ ਨਾਲ ਜਿਵੇਂ ਜਿਵੇਂ ਦਿਨ ਚੜ੍ਹਦਾ ਗਿਆ, ਉਵੇਂ ਉਵੇਂ ਉਹਨਾਂ ਦਾ ਜਿਹੜਾ ਹੈ ਰੂਪ, ਯਾਨੀ ਕਿ ਉਹਨਾਂ ਦਾ ਰੁਤਬਾ ਲੋਕਾਂ ਦੇ ਸਾਹਮਣੇ ਆਉਂਦਾ ਗਿਆ। ਇਸ ਟਾਈਮ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਬੀਬੀ ਮਾਣੂਕੇ ਦੇ ਉੱਤੇ ਜਿਹੜਾ ਵੱਡਾ ਇਲਜ਼ਾਮ ਲੱਗਾ ਹੈ ਐਨ ਆਰ ਆਈ ਦੀ ਕੋਠੀ ਦੱਬਣ ਦਾ, ਉਹਦੇ ਉੱਤੇ ਅਦਾਲਤ ਦਾ ਫੈਸਲਾ ਆਇਆ ਹੈ। ਅਦਾਲਤ ਦਾ ਫੈਸਲਾ ਯਾਨੀ ਕਿ ਸਹੀ ਹੈ ਜਾਂ ਗਲਤ, ਇਹ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਮਹੱਤਵਪੂਰਨ ਰਾਹਤ ਦਿੱਤੀ। ਅਦਾਲਤ ਨੇ ਐਨ ਆਰ I Amarjit Amarjit Kaur ਵੱਲੋਂ ਦਾਇਰ ਪਟੀਸ਼ਨ ਨੂੰ ਖਾਰਜ ਕਰ ਦਿੱਤਾ, ਜਿਸ ਵਿੱਚ ਵਿਧਾਇਕਾ ਤੇ ਉਸਦੇ ਪਰਿਵਾਰ ਦੇ ਬੰਗਲੇ ਦੇ ਕਬਜ਼ਾ ਕਰਨ ਦਾ ਦੋਸ਼ ਲੱਗਿਆ ਸੀ। ਪਟੀਸ਼ਨ ਵਿੱਚ ਐਨ ਆਰ I Amarjit ਨੇ ਕੌਰ ਨੇ ਦੱਸਿਆ ਕਿ ਵਿਧਾਇਕਾ ਮਾਣੂਕੇ ਜਗਰਾਉਂ ਦੇ ਹੀਰਾ ਬਾਗ ਵਿੱਚ ਸਥਿਤ ਤੇ ਬੰਗਲੇ ਤੇ ਕਬਜ਼ਾ ਕੀਤਾ। ਵਿਰੋਧੀ ਧਿਰ ਨੇ ਦੋ ਹਜ਼ਾਰ ਤੇਈ ਵਿੱਚ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ, ਜਿਸ ਨਾਲ ਵਿਧਾਇਕਾ ਤੇ ਉਸਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ ਨੇ ਸਿਰਫ ਪੰਜਾਬ ਵਿੱਚ ਸਗੋਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਵੀ ਚਰਚਾ ਦਾ ਵਿਸ਼ਾ ਬਣ ਗਿਆ। ਅਦਾਲਤ ਵੱਲੋਂ ਕੇਸ ਕੇਸ ਖਾਰਜ ਕਰਨ ਤੋਂ ਬਾਅਦ ਵਿਧਾਇਕਾ ਮਾਣੂਕੇ ਨੂੰ ਉਸ ਪਰਿਵਾਰ ਕਲੀਨ ਚਿੱਟ ਦਿੱਤੀ, ਜਿਸ ਵਿੱਚ ਹਲਕੇ ਸਮਰਥਕ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਖੁਸ਼ੀ ਫੈਲ ਗਈ ਹੈ। ਵਿਧਾਇਕਾ ਮਾਣੂਕੇ ਨੇ ਕੋਈ ਕਿੰਨਾ ਵੀ ਝੂਠ ਪ੍ਰਚਾਰ ਫੈਲਾਏ, ਸੱਚ ਹਮੇਸ਼ਾ ਜਿੱਤਦਾ ਹੈ। ਉਹਨਾਂ ਨੇ ਕਿਹਾ ਕਿ ਵਿਰੋਧੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਗਈ, ਪਰ ਅਦਾਲਤ ਨੇ ਸੱਚਾਈ ਸਾਹਮਣੇ ਲਿਆਂਦੀ ਅਤੇ ਇਨਸਾਫ ਦਿਵਾਇਆ ਹੈ। ਯਾਨੀ ਕਿ ਜਿਹੜੇ ਆਮ ਆਦਮੀ ਪਾਰਟੀ ਦੀ ਮੌਜੂਦਾ ਜਿਹੜੀ ਵਿਧਾਇਕਾ ਹੈ ਸਰਬਜੀਤ ਸਿੰਘ ਮਾਣੂਕੇ, ਉਹਨਾਂ ਨੂੰ ਐਨ ਆਰ ਆਈ ਕੋਠੀ ਦੱਬਣ ਦੇ ਵਿੱਚੋਂ ਜਿਹੜੀ ਹੈ ਹੁਣ ਉਹਨਾਂ ਨੂੰ ਉਹਦੇ ਵਿੱਚ ਸਫਲਤਾ ਮਿਲੀ ਕਿ ਯਾਨੀ ਕਿ ਮਾਣੂਕੇ ਦੇ ਉੱਤੇ ਵੱਡਾ ਦੋਸ਼ ਲੱਗਾ ਹੋਇਆ ਸੀ, ਉਹ ਦੋਸ਼ ਅੱਜ ਸਾਬਿਤ ਹੋ ਗਿਆ ਤੇ ਉਹਨਾਂ ਨੂੰ ਅਦਾਲਤ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ। ਤਾਂ ਹੁਣ ਮਾਣੂਕੇ ਉੱਤੇ ਜਿਹੜਾ ਦੋਸ਼ ਲੱਗਾ ਸੀ, ਉਹਨਾਂ ਨੇ ਕਿਹਾ ਕਿ ਮੇਰੇ ਤੇ ਦੋਸ਼ ਗਲਤ ਲਗਾਏ ਹੋਏ ਸੀ ਤੇ ਅੱਜ ਅਦਾਲਤ ਨੇ ਉਹਨਾਂ ਨੂੰ ਇਨਸਾਫ ਦਿੱਤਾ ਹੈ। ਧੰਨਵਾਦ।